ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜਿਹੜਾ ਅਸੀਂ ਇਹ ਪਾਰਕ ਦੇ ਵਿੱਚ ਸਾਡੇ ਸਾਰੇ ਸਾਥੀ ਅਸੀਂ ਇਕੱਠੇ ਹੋਏ ਆ, ਮੇਅਰ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਡੀ ਜਿਹੜੀ ਪਾਰਕ ਆ ਉਹਦਾ ਆ ਕੇ ਹਾਲਾਤ ਦੇਖੋ, ਕਿਹੜੇ ਹਾਲਾਤਾਂ ਦੇ ਵਿੱਚ ਸਾਡੇ ਲੋਕ ਜਿਹੜੇ ਇੱਥੇ ਸੈਰ ਕਰਦੇ ਆ। ਤੇ ਮੇਅਰ ਸਾਹਿਬ ਨੇ ਸਾਡੀ ਰਿਕੁਐਸਟ ਮੰਨ ਕੇ ਆ ਕੇ ਗਏ ਇੱਥੇ, ਸਾਰੇ ਹੀ ਪਾਰਕ ਦਾ ਜਾਇਜ਼ਾ ਲਿਆ ਉਹਨਾਂ ਨੇ। ਉਹ ਦੇਖ ਕੇ ਹੈਰਾਨ ਹੋ ਗਏ, ਕਹਿੰਦਾ ਅੱਜ ਤੀਂ ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਹੈਗਾ ਵੀ ਉੱਥੇ ਇਦਾਂ ਦੇ ਹਾਲਾਤ ਆ। ਤੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਆ ਵੀ ਸਾਡੇ ਰਹਿਬਰਾਂ ਦੇ ਨਾਂ ਤੇ ਪਾਰਕ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਨਾਂ ਤੇ ਪਾਰਕ ਆ ਇਹ। ਤੇ ਸਾਨੂੰ ਇੰਨੀ ਕੁ ਸ਼ਰਮ ਮਹਿਸੂਸ ਹੁੰਦੀ ਆ ਕਿ ਅਸੀਂ ਲੋਕਾਂ ਨੇ ਬਾਬਾ ਸਾਹਿਬ ਦੇ ਨਾਂ ਦੇ ਉੱਤੇ ਜਿਹੜੀ ਇਹ ਪਾਰਕ ਬਣਾਈ, ਉਹਦੇ ਆਹ ਹਾਲਾਤ, ਸਰਕਾਰ ਸਾਡੀ ਗੱਲ ਨਾ ਸੁਣੇ। ਤੇ ਇਸ ਕਰਕੇ ਮੇਅਰ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਉਹ ਅੱਜ ਆਏ ਆ। ਉਹਨਾਂ ਨੇ ਪਰਸੋਂ ਤੱਕ ਦਾ ਸਾਡੇ ਕੋਲ ਸਮਾਂ ਲਿਆ ਤੇ ਪਰਸੋਂ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਦੁਬਾਰੇ ਪਾਰਕ ਜਿੱਦਾਂ ਦੀ ਪਹਿਲਾਂ ਸੀਗੀ, ਉੱਦਾਂ ਦੀ ਦੁਬਾਰੇ ਪਾਰਕ ਹੋ ਜੂਗੀ। ਗਾਂਹ ਜਿਹੜਾ ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਉਲਾਂਭਾ ਨਹੀਂ ਹੋਊਗਾ। ਦੋ ਮਾਲੀ ਆ ਜਿਹੜੇ, ਉਹ ਪਰਸੋਂ ਨੂੰ ਸਾਨੂੰ ਦੇ ਦੇਣਗੇ। ਉਹ ਦੋ ਮਾਲੀ ਬੰਦੇ ਇੱਥੇ ਪੱਕੇ ਲੱਗਣਗੇ ਜਿਹੜੇ 24 ਘੰਟੇ ਇੱਥੇ ਕੰਮ ਕਰਨਗੇ। ਬਾਕੀ ਸਾਰਾ ਜਿਹੜਾ ਹੋਰ ਵੀ ਉਹ ਅਮਲਾ ਫੈਲਾ ਜੋ ਵੀ ਲਾਈਟਾਂ ਲੂਟਾਂ ਸਾਰਾ ਕੁਝ ਦੇਖ ਕੇ ਗਏ ਆ। ਸਾਰਾ ਕਹਿੰਦੇ ਅਸੀਂ ਪ੍ਰਬੰਧ ਇੱਕ ਹਫ਼ਤੇ ਦੇ ਵਿੱਚ ਵਿੱਚ ਪੂਰਾ ਕਰਵਾ ਦਿਆਂਗੇ। ਚਲੋ ਅਸੀਂ, ਮੇਅਰ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ, ਅਸੀਂ ਉਹਨਾਂ ਨੂੰ ਕਿਹਾ ਵੀ ਚਲੋ ਠੀਕ ਆ, ਅਸੀਂ ਤਾਂ ਆਪੋਜੀਸ਼ਨ 'ਚ ਹੈਗੇ ਹੀ ਹੈਗੇ ਆ, ਪਰ ਤੁਸੀਂ ਸਾਡੇ ਭਾਈਚਾਰਾ ਸਮਾਜ, ਆਪਾਂ ਸਾਰੇ ਸ਼ਹਿਰ 'ਚ ਇਕੱਠੇ ਵੱਸਦੇ ਆ, ਪਰ ਸਾਡੇ ਹਾਲਾਤ ਬਹੁਤ ਮਾੜੇ ਆ, ਬਿਮਾਰੀ ਆ ਇੱਥੇ ਸਾਰੀ।
ਚੋਪੜਾ ਜੀ, ਕਮੀਆਂ ਕੀ ਹੈ?
ਕਮੀਆਂ ਇਹ ਆ ਵੀ ਜਿਹੜਾ ਪ੍ਰਸ਼ਾਸਨ ਹੁੰਦਾ ਉਹਨੂੰ ਦੱਸਣਾ ਪੈਂਦਾ, ਉਹਨੂੰ ਜਗਾਉਣਾ ਪੈਂਦਾ। ਸਾਡੇ ਲੋਕ ਇੱਥੇ ਆਪਸ ਵਿੱਚ ਹੀ ਲੜਦੇ ਰਹਿੰਦੇ ਆ, ਪ੍ਰਸ਼ਾਸਨ ਨੂੰ ਕੋਈ ਨਹੀਂ ਦੱਸਦਾ ਜਾ ਕੇ। ਉਹਨਾਂ ਦੇ ਗਲ 'ਚ ਗੂਠਾ ਦੇਣਾ ਚਾਹੀਦਾ। ਹੁਣ ਜਿੱਦਾਂ ਸਾਡੇ ਕੌਂਸਲਰ ਆ, ਵਧੀਆ ਮੁੰਡਾ ਕੌਂਸਲਰ ਗੋਗਾ, ਮੁੰਡਾ ਵਧੀਆ ਆ, ਪਰ ਆਪੋਜੀਸ਼ਨ 'ਚ ਹੋਣ 'ਚ ਉਹਦਾ ਕੰਮ ਕਿਹਨੇ ਕਰਨਾ? ਪਰ ਉਹਨੂੰ ਢੰਗ ਨਹੀਂ, ਉੱਥੇ ਲੱਤਾਂ ਅੜਾ ਕੇ ਬਹਿ ਜਾਵੇ ਮੇਅਰ ਦੇ ਦਰਵਾਜ਼ੇ 'ਚ ਵੀ ਮੈਂ ਨਹੀਂ ਹਿੱਲਦਾ ਉਦੋਂ ਤੱਕ ਜਦੋਂ ਤੱਕ ਕੰਮ ਨਹੀਂ ਤੁਸੀਂ ਮੇਰਾ ਕਰਦੇ। ਇਹ ਕੰਮ ਕਰਾਉਣੇ ਵਿੱਚ ਧੱਕਾ ਕਰਨਾ ਪੈਂਦਾ।
ਠੀਕ ਹੈ।
ਠੀਕ ਨਹੀਂ? ਕੰਮ ਜੁਰਤਾਂ ਨਾਲ ਹੁੰਦੇ, ਜੇ ਉੱਥੇ ਜੀ ਜੀ ਕਰੀ ਜਾਓਗੇ ਤੁਹਾਨੂੰ ਕਿਹਨੇ ਪੁੱਛਣਾ? ਆਪੋ ਜੀ ਹੁਣ ਮੈਂ ਇੱਕ ਉਦਾਹਰਨ ਦਿੰਦਾ, ਸਾਡੇ ਸ਼ਿੰਗਾਰਾ ਰਾਮ ਸੁੰਗੜਾ ਐਮਐਲਏ ਹੁੰਦੇ ਸੀ ਗੜ੍ਹਸ਼ੰਕਰ ਤੋਂ, ਤੇ ਉਹ ਦੋ ਵਾਰੀ ਐਮਐਲਏ ਰਹੇ ਆ, ਬੇਅੰਤ ਸਿੰਘ ਵੇਲੇ ਵੀ ਤੇ ਬਾਦਲ ਸਾਹਿਬ ਵੇਲੇ ਵੀ। ਉਹ ਕੱਲਾ ਬੰਦਾ ਵਿਧਾਨ ਸਭਾ 'ਚ ਵਿਪਤਾ ਪਾਈ ਰੱਖੀਦਾ, ਉਹਦਾ ਵਿਧਾਨ ਸਭਾ ਦਾ ਕੰਮ ਕਦੇ ਰੁਕਿਆ ਹੀ ਨਹੀਂ ਸੀ, ਇੱਕ ਬੰਦੇ ਦਾ ਹੀ, ਨਾਲੇ ਉਹ ਆਪੋਜੀਸ਼ਨ 'ਚ ਹੁੰਦਾ। ਇਸ ਕਰਕੇ ਲੱਤਾਂ ਫਸਾਉਣੀਆਂ ਪੈਂਦੀਆਂ, ਸਰਕਾਰ ਨਾਲ ਫਸਣਾ ਪੈਂਦਾ, ਫੇਰ ਕੰਮ ਹੁੰਦੇ ਆ।
ਮੇਅਰ ਸਾਹਿਬ ਟਾਈਮ ਦੇ ਅੱਗੇ ਹੁਣ ਤੁਹਾਨੂੰ?
ਮੇਅਰ ਸਾਹਿਬ ਪਰਸੋਂ ਨੂੰ ਕਹਿੰਦੇ ਕਮਿਸ਼ਨਰ ਸਾਹਿਬ ਨੂੰ ਵੀ ਨਾਲ ਲੈ ਕੇ ਆਵਾਂਗੇ। ਬਾਕੀ ਵੀ ਜਿਹੜਾ ਉਹਨਾਂ ਦਾ ਅਮਲਾ ਫੈਲਾ ਸਾਰਾ ਨਾਲ ਲੈ ਕੇ ਆਵਾਂਗੇ, ਜਿਹੜਾ ਜਿਹੜਾ ਇਸ ਪਾਰਕ ਦੇ ਨਾਲ ਜਿਨ੍ਹਾਂ ਦਾ ਕੰਮ ਸੰਬੰਧਿਤ ਆ, ਸਾਰੇ ਉਹ ਆਣਗੇ, ਠੇਕੇਦਾਰ ਨੂੰ ਵੀ ਬੁਲਾਉਣਗੇ। ਇਸ ਕਰਕੇ ਉਹਨਾਂ ਨੇ ਪੂਰਾ ਭਰੋਸਾ ਦਿੱਤਾ। ਸਾਨੂੰ ਵੀ ਮੇਅਰ ਸਾਹਿਬ ਤੇ ਯਕੀਨ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਜਦੋਂ ਸਰਕਾਰ ਸੀ, ਉਦੋਂ ਵੀ ਤਿੰਨ ਚਾਰ ਵਾਰੀ ਸਾਡੇ ਮੇਅਰ ਸਾਹਿਬ ਕੌਂਸਲਰ ਰਹੇ ਆ। ਉਹਨਾਂ ਨੂੰ ਕੰਮ ਦਾ ਤਜਰਬਾ ਆ, ਪਰ ਉਹਨਾਂ ਨੂੰ ਕਿਸੇ ਨੇ ਦੱਸਿਆ ਹੀ ਹੈ ਨਹੀਂ ਸੀ।
ਠੀਕ।
ਇਸ ਕਰਕੇ ਅਸੀਂ ਮੇਅਰ ਸਾਹਿਬ ਦਾ ਵੀ ਧੰਨਵਾਦ ਕਰਦੇ ਜਿਹੜੇ ਆ ਕੇ ਇੱਥੇ ਜਾਇਜ਼ਾ ਲੈ ਕੇ ਗਏ। ਬਾਕੀ ਹੁਣ ਦੇਖਦੇ ਮੇਅਰ ਸਾਹਿਬ ਕਿੰਨੀ ਕੁ ਹਿੰਮਤ ਦਿਖਾਉਂਦੇ ਆ, ਕਿੰਨੇ ਕੁ ਦਿਨਾਂ 'ਚ ਇਹਨੂੰ ਵਧੀਆ ਕਰਦੇ ਆ।